ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sindh Studios ਤੇ। ਜਿਵੇਂ ਅਸੀਂ ਸਾਡੇ ਆਮ ਜੀਵਨ ਚੋਂ ਗਹਿਰੀ ਦ੍ਰਿਸ਼ਟੀ ਨਾਲ ਇਸ ਜੀਵਨ ਦੀ ਹੋਂਦ ਤੇ ਬਣਤਰ ਬਾਰੇ ਸੋਚਦੇ ਹਾਂ, ਵਿਚਾਰਦੇ ਹਾਂ, ਤਾਂ ਪਰਮਾਤਮਾ ਦੀ ਹੋਂਦ ਦਾ ਖਿਆਲ ਸਾਡੇ ਮਨ 'ਚ ਸੁਭਾਵਿਕ ਹੀ ਆ ਜਾਂਦਾ ਹੈ। ਸਧਾਰਨ ਜ਼ਿੰਦਗੀ ਦੇ ਨਕਸ਼ਿਆਂ ਤੇ ਚੱਲ ਕੇ ਪਰਮਾਤਮਾ ਨੂੰ ਮੰਨਣਾ ਅਸੰਭਵ ਹੁੰਦਾ ਹੈ। ਫਿਰ ਇਸ ਜ਼ਿੰਦਗੀ ਦੇ ਅਸਲੀ ਮਨੋਰਥ ਨੂੰ ਪਾਉਣ ਲਈ ਸੂਖਮ ਮਾਰਗ ਕਿਹੜੇ ਨੇ? ਆਓ ਇਸ ਵੀਡੀਓ ਵਿੱਚ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Sindh Studio ਤੇ। ਸੋ ਇਹ ਵੀਡੀਓ ਜਿਹੜੀ ਹੈਗੀ ਆ, ਇਹ ਉਹਨਾਂ ਵਾਸਤੇ ਬਹੁਤ ਹੀ ਉਪਯੋਗੀ ਹੋਣ ਵਾਲੀ ਆ ਜਿਹੜੇ ਅਧਿਆਤਮਿਕਤਾ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਸ਼ਬਦ ਦੇ ਕੋਈ ਮਾਇਨੇ ਹੈਗੇ ਆ। ਸੋ ਇਹ ਵੀਡੀਓ ਨੂੰ ਸਕਿੱਪ ਨਾ ਕਰਿਓ, ਮੇਰੀ ਇਹੀ ਰਿਕੁਐਸਟ ਹੈ, ਕਿਉਂਕਿ ਇਹਦੇ ਵਿੱਚ ਮੈਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਖੋਲ੍ਹਣ ਵਾਲਾ ਜਿਹੜੀਆਂ ਪਰਮਾਤਮਾ ਆਤਮਾ ਦੇ ਮਨ ਦੇ ਸੰਬੰਧ ਦੇ ਵਿੱਚ ਨੇ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਉਪਯੋਗੀ ਰਹਿਣਗੀਆਂ। ਸੋ ਇਹ ਜਿਹੜਾ ਜੀਵਨ ਆ ਨਾ, ਜਿਸ ਤਰ੍ਹਾਂ ਅਸੀਂ ਇਹਨੂੰ ਕੱਟ ਰਹੇ ਹਾਂ, ਇਹਨੂੰ ਇੰਨਾ ਸਸਤੇ 'ਚ ਗਵਾਉਣ ਵਾਲਾ ਜੀਵਨ ਨਹੀਂ ਹੈਗਾ। ਮਤਲਬ ਇਹਨੂੰ ਸਸਤੇ 'ਚ ਨਾ ਗਵਾਓ, ਕਿਉਂਕਿ ਇਹ ਸੰਸਾਰ ਆ ਜਿਹੜਾ ਆਮ ਜਿਵੇਂ ਇਹਨੂੰ ਆਮ ਦੇਖਦੇ ਹਾਂ ਅਸੀਂ, ਉਹਦੇ ਤੋਂ ਜ਼ਿਆਦਾ ਕਿਤੇ ਅਲੌਕਿਕ ਸੰਸਾਰ ਆ। ਪਰਮਾਤਮਾ ਨੂੰ ਮਿਲਣ ਦਾ ਅਵਸਰ ਵੀ ਇਹਦੇ ਵਿੱਚ ਹੀ ਆ। ਹੁਣ ਅਸੀਂ ਪਰਮਾਤਮਾ ਤੋਂ ਵਾਂਝੇ ਕਿਉਂ ਆ? ਸਾਡੀ ਜਿਹੜੀ ਪ੍ਰਾਣ ਸ਼ਕਤੀ ਆ, ਸਾਡੀ ਸੁਰਤ ਦੇ ਨਾਲ ਜਦੋਂ ਸਰੀਰ ਦੇ ਨੌ ਛਿੱਦਰ ਨੇ ਜਿਹੜੇ ਦੱਸਾਂਗੇ ਅੱਗੇ, ਇਹਨਾਂ ਰਾਹੀਂ ਬਾਹਰ ਵਹਿੰਦੀ ਆ। ਜਦੋਂ ਅਸੀਂ ਜਿਹੜਾ ਜਿਹਦੇ ਕਰਕੇ ਅਸੀਂ ਮਨਮੁਖ ਹੋ ਜਾਂਦੇ ਆ, ਤੇ ਉਹਨਾਂ ਨੌ ਛਿੱਦਰਾਂ ਰਾਹੀਂ ਊਰਜਾ ਦੇ ਵਹਿਣ ਕਰਕੇ ਸਾਡਾ ਜਿਹੜਾ ਰਿਸ਼ਤਾ ਇਸ ਮਿਰਤ ਮੰਡਲ ਦੇ ਨਾਲ, ਮਿਰਤ ਲੋਕ ਦੇ ਨਾਲ, ਧਰਤੀ ਦੇ ਨਾਲ, ਸੰਸਾਰ ਦੇ ਨਾਲ ਜੁੜਿਆ ਹੋਇਆ। ਗੁਰੂ ਸਾਹਿਬ ਗੁਰੂ ਅਮਰਦਾਸ ਜੀ ਕਹਿੰਦੇ ਆ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ, ਬੱਜਰ ਕਪਾਟ ਨ ਖੁੱਲਣੀ ਗੁਰ ਸ਼ਬਦ ਖੁਲੀਜੈ, ਅਨਹਦ ਬਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ, ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ, ਸਭ ਮੈਂ ਇੱਕ ਵਰਤਦਾ ਜਿਨ ਆਪੇ ਰਚਨ ਰਚਾਈ। ਆਨੰਦ ਸਾਹਿਬ ਦੇ ਵਿੱਚ ਵੀ ਕਹਿੰਦੇ ਆ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ, ਵਜਾਇਆ ਬਾਜਾ ਪਵਨ ਨੌ ਦੁਆਰੇ ਪ੍ਰਗਟ ਕੀ, ਦਸਵਾਂ ਗੁਪਤ ਰਖਾਇਆ। ਸੋ ਇਹ ਜੋ ਸਰੀਰ ਹੈ ਇੱਕ ਕਿਲ੍ਹਾ ਆ, ਇੱਕ ਪਿੰਡ ਆ, ਮਾਈਕਰੋਕੋਜ਼ਮ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਛੋਟਾ ਬ੍ਰਹਿਮੰਡ ਵੀ ਕਿਹਾ ਜਾਂਦਾ। ਛੋਟਾ ਬ੍ਰਹਿਮੰਡ ਕਿਉਂ ਕਿਹਾ ਜਾਂਦਾ? ਕਿਉਂਕਿ ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹੜਾ ਕੁਛ ਬ੍ਰਹਿਮੰਡ ਦੇ ਵਿੱਚ ਆ ਉਹੀ ਇਸ ਸਾਡੇ ਸਰੀਰ ਦੇ ਵਿੱਚ ਆ, ਇਸ ਕਰਕੇ ਇਹਨੂੰ ਛੋਟਾ ਬ੍ਰਹਿਮੰਡ ਵੀ ਕਿਹਾ ਜਾਂਦਾ। ਜਿਵੇਂ ਇੱਕ ਬਿਲਡਿੰਗ ਦੇ ਬਹੁਤ ਸਾਰੇ ਦਰਵਾਜ਼ੇ ਹੁੰਦੇ ਆ, ਇਹਦੇ ਵੀ ਨੌ ਦਰਵਾਜ਼ੇ ਨੇ। ਹੁਣ ਇਹ ਸਭ ਆਪਾਂ ਬਹੁਤ ਸਮੇਂ ਤੋਂ ਸੁਣਦੇ ਆ ਰਹੇ ਹਾਂ ਵੀ ਸਰੀਰ ਦੇ ਨੌ ਦਰਵਾਜ਼ੇ ਨੇ, ਦਸਵਾਂ ਗੁਪਤ ਆ, ਪਰ ਸਾਨੂੰ ਇਹ ਚੀਜ਼ ਸ਼ਾਇਦ ਕਿਸੇ ਨੇ ਦੱਸੀ ਹੋਵੇ, ਸ਼ਾਇਦ ਤੁਸੀਂ ਸੁਣੀ ਹੋਵੇ, ਬਟ ਮੈਂ ਨਹੀਂ ਕਿਸੇ ਤੋਂ ਵੀ ਅੱਜ ਤੱਕ ਸੁਣਿਆ ਵੀ ਇਹ ਨੌ ਦਰਵਾਜ਼ੇ ਕੀ ਨੇ, ਇਹਨਾਂ ਰਾਹੀਂ ਊਰਜਾ ਕਿਵੇਂ ਬਾਹਰ ਜਾਂਦੀ ਆ, ਊਰਜਾ ਨੂੰ ਕਿੱਥੇ ਲੈ ਕੇ ਜਾਣਾ, ਕਿਵੇਂ ਉਹਨੂੰ ਆਪਾਂ ਅੰਦਰ ਟਿਕਾ ਸਕਦੇ ਆ। ਸੋ ਉਹ ਸਾਰੀਆਂ ਗੱਲਾਂ ਆਪਾਂ ਇੱਥੇ ਅੱਜ ਇਸ ਵੀਡੀਓ 'ਚ ਕਰਨੇ ਵਾਲੇ ਆ। ਸੋ ਇਹਨਾਂ ਦਾ ਆਪਸ 'ਚ ਸੰਬੰਧ ਆ ਸਾਰੇ ਦਰਵਾਜ਼ਿਆਂ ਦਾ, ਤੇ ਜਿਹੜਾ ਦਸਵਾਂ ਹੈਗਾ ਉਹ ਉਹਦਾ ਇਹ ਦਰਵਾਜ਼ਿਆਂ ਦੇ ਨਾਲ ਇੱਕ ਸੰਬੰਧ ਹੈਗਾ, ਇੱਕ ਸੰਬੰਧ ਨਹੀਂ ਵੀ ਹੈਗਾ, ਉਹ ਮੈਂ ਦੱਸਦਾ। ਸੋ ਇਹਦੇ ਲਈ ਇਸ ਵੀਡੀਓ ਲਈ ਨਾ ਇਕਾਗਰਤਾ ਬਹੁਤ ਜ਼ਰੂਰੀ ਹੈ। ਇੱਕ ਇੱਕ ਸ਼ਬਦ ਤੇ ਤਵੱਜੋ ਦੇਣਾ, ਤੁਸੀਂ ਰੋਕ ਰੋਕ ਕੇ ਸੁਣਨਾ। ਸਾਡੇ ਸਰੀਰ ਦੇ ਨੌ ਛੇਦ ਨੇ, ਛਿੱਦਰ ਵੀ ਕਹਿ ਦਿੰਦੇ ਆ, ਦੋ ਅੱਖਾਂ, ਦੋ ਕੰਨ, ਦੋ ਨੱਕ, ਇੱਕ ਮੂੰਹ, ਇਹ ਸੱਤ ਛਿੱਦਰ ਕੰਠ ਮਤਲਬ ਗਲੇ ਤੋਂ ਉੱਪਰ ਉੱਪਰ ਨੇ, ਦੋ ਨਾਭੀ ਤੋਂ ਥੱਲੇ ਨੇ, ਗੁਦਾ ਤੇ ਦੂਸਰਾ ਮੂਤਰ ਦੁਆਰ, ਮਿਲ ਕੇ ਨੌ ਹੋ ਜਾਂਦੇ ਆ। ਤੇ ਪ੍ਰਾਣ ਊਰਜਾ ਜਿਹੜੀ ਆ ਉਹ ਸੁਰਤ ਨਾਲ ਮਿਲ ਕੇ ਜਦੋਂ ਇਹਨਾਂ ਰਾਹੀਂ ਬਾਹਰ ਵਹਿੰਦੀ ਆ ਤਾਂ ਮਨੁੱਖ ਦਾ ਆਪਾਂ ਦੱਸੀ ਹੈ ਮਿਰਤ ਮੰਡਲ ਸੰਸਾਰ ਨਾਲ ਰਿਸ਼ਤਾ ਬਣ ਜਾਂਦਾ। ਪਰ ਪਾਤਸ਼ਾਹ ਨੇ ਇਹਨਾਂ ਨੌ ਦਰਵਾਜ਼ਿਆਂ ਦੀ ਤੁਲਨਾ ਉਸ ਸਹਿਸਰਾਰ ਨਾਲ ਜਾਂ ਦਸਮ ਦਵਾਰ ਨਾਲ ਕਿਉਂ ਕੀਤੀ ਆ? ਕਿਉਂਕਿ ਦਸਮ ਦਵਾਰ ਤਾਂ ਇਹਨਾਂ ਨਾਲੋਂ ਬਹੁਤ ਜ਼ਿਆਦਾ ਸੂਖਮ ਆ। ਕਬੀਰ ਕਹਿੰਦੇ ਆ, ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਪਾਏ, ਮਨ ਤੋਂ ਮੈਂਗਲ ਹੋਏ ਰਹਿਓ ਨਿਕਸਿਆ ਕਿਉਂ ਕਰ ਜਾਏ। ਇੱਕ ਜਗ੍ਹਾ ਤੇ ਹੋਰ ਆਉਂਦਾ, ਨਾਨਕ ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ, ਹਉਮੈ ਮਨ ਅਸਥੂਲੈ ਕਿਉਂ ਕਰ ਵਿੱਚ ਦੇ ਜਾਏ। ਮਤਲਬ ਬਹੁਤ ਜ਼ਿਆਦਾ ਸੂਖਸ਼ਮ ਆ। ਜਿਵੇਂ ਆਪਾਂ ਰਾਈ ਦੇ ਦਾਣੇ ਦਾ ਦਸਵਾਂ ਭਾਗ ਕਰੀਏ ਨਾ, ਤੇ ਮਨ ਦਾ ਸਾਈਜ਼ ਹਾਥੀ ਦੇ ਸਮਾਨ ਕਰ ਦਈਏ। ਮਤਲਬ ਇਹ ਨਹੀਂ ਕਿ ਰਾਈ ਦਾ ਦਸਵਾਂ ਹਿੱਸਾ ਕਹਿ ਲਈਏ ਜਾਂ ਦਸ ਗੁਣਾ ਛੋਟਾ ਰਾਈ ਦੇ ਦਾਣੇ ਤੋਂ ਵੀ, ਵੀ ਉਹ ਮੁਕਤ ਦੁਆਰਾ ਨਹੀਂ। ਮੁਕਤ ਦੁਆਰਾ ਤਾਂ ਪਰਮਾਣੂਆਂ ਅਣੂਆਂ ਤੋਂ ਵੀ ਛੋਟਾ, ਪਰ ਇੱਕ ਹਾਥੀ ਦੇ ਸਾਈਜ਼ ਦੇ ਸਮਾਨ ਉਹਨਾਂ ਨੇ ਇੱਕ ਤੁਲਨਾ ਕਰਤੀ ਉਹਦੀ ਵੀ ਮਨ ਤੋਂ ਮੈਂਗਲ, ਮਨ ਮੈਂਗਲ ਆ, ਹਾਥੀ ਦੀ ਨਾਈਂ ਆ, ਵੀ ਕਿਵੇਂ ਉੱਥੇ ਤੱਕ ਪਹੁੰਚ ਸਕਦਾ। ਸੋ ਇਹ ਨਹੀਂ ਕਿ ਪਹੁੰਚ ਨਹੀਂ ਸਕਦਾ, ਮਨ ਵੀ ਉਹਦਾ ਉਸੇ ਅਕਾਲ ਪੁਰਖ ਦਾ ਹੀ ਰੂਪ ਆ। ਬੇਸ਼ੱਕ ਬਾਹਰੀ ਦੁਨੀਆ 'ਚ ਮਨ ਸਾਨੂੰ ਕਿਤੇ ਵੀ ਦਿਖਦਾ ਨਹੀਂ, ਪਰ ਉਸ ਮੁਕਤੀ ਦੇ ਦੁਆਰ ਸਾਹਮਣੇ ਮਨ ਵੀ ਕਹਿੰਦੇ ਹਾਥੀ ਦੀ ਨਾਈਂ ਆ। ਤੇ ਇਸ ਬਾਹਰੀ ਦੁਨੀਆ ਦੀ ਤੁਲਨਾ 'ਚ ਮੁਕਤੀ ਦਾ ਦੁਆਰ ਬਹੁਤ ਜ਼ਿਆਦਾ ਸੂਖਮ ਆ। ਇਹਨਾਂ ਛਿੱਦਰਾਂ ਨਾਲ ਵੀ ਤੁਲਨਾ ਇਸ ਲਈ ਕੀਤੀ ਆ ਵੀ ਉਹ ਜੋ ਪ੍ਰਾਣ ਊਰਜਾ ਸੁਰਤ ਦੇ ਨਾਲ ਮਿਲ ਕੇ ਜਦੋਂ ਇਹਨਾਂ ਛਿੱਦਰਾਂ ਰਾਹੀਂ ਬਾਹਰ ਵਹਿੰਦੀ ਆ, ਸ਼ਬਦ ਸਪਰਸ਼ ਰੂਪ ਰਸ ਗੰਧ ਦੇ ਰੂਪ 'ਚ ਬਾਹਰ ਵਹਿੰਦੀ ਆ। ਹੁਣ ਸ਼ਬਦ ਸਪਰਸ਼ ਰੂਪ ਰਸ ਗੰਧ ਕੀ ਆ? ਸ਼ਬਦ ਮਤਲਬ ਮਨੁੱਖ ਨੂੰ ਆਦਤ ਆ ਨਾ ਕੰਨਾਂ ਰਾਹੀਂ ਗੱਲਾਂ ਬਾਤਾਂ ਸੁਣਨ ਦੀ, ਫਾਲਤੂ ਦੀਆਂ, ਇੱਧਰ ਉੱਧਰ ਦੀਆਂ। ਜਿਵੇਂ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਮੇਰੇ ਮੋਹਣ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਕਰਤੇ ਬੋਲਤ ਬੋਲ ਅਜਾਏ। ਮਤਲਬ ਸ਼ਬਦ ਸੁਣਨ ਦੀ ਆਦਤ, ਸਪਰਸ਼ ਕਿਸੇ ਚੀਜ਼ ਨੂੰ ਜਾਂ ਕਿਸੇ ਦੇ ਸਰੀਰ ਨੂੰ ਛੂਹਣ ਦੀ ਕਾਮਨਾ ਰੱਖਣੀ, ਰੂਪ, ਕਿਸੇ ਦਾ ਰੂਪ ਦੇਖਣਾ, ਰੂਪ ਸਿਰਫ ਰੂਪ, ਸਪਰਸ਼ ਜਾਂ ਸ਼ਬਦ ਸਿਰਫ ਇਹਨਾਂ ਚੀਜ਼ਾਂ ਦੇ ਮੁਥਾਜਗੀ ਨਹੀਂ, ਮਤਲਬ ਇਹ ਇਕੱਠੇ ਕੰਮ ਕਰਦੇ ਆ। ਇਕੱਠੇ ਕਿੱਦਾਂ ਦੱਸ ਦਿੰਨੇ ਆਪਾਂ ਵੀ ਹੁਣ ਚਿਹਰੇ ਦੇ ਸੰਬੰਧ ਨਾਲ ਨਹੀਂ ਰੂਪ ਦਾ ਸੰਬੰਧ, ਵੀ ਕਿਸੇ ਚੀਜ਼ ਦਾ ਆਕਾਰ। ਜਿਵੇਂ ਹੁਣ ਆਪਾਂ ਲੈਪਟਾਪ ਚੂਜ਼ ਕਰਦੇ ਹਾਂ, ਜੇ ਤੁਹਾਨੂੰ ਉਸੇ ਪ੍ਰਾਈਸ ਦੇ ਵਿੱਚ ਐਪਲ ਦਾ ਲੈਪਟਾਪ ਮਿਲਦਾ ਹੋਵੇ ਤਾਂ ਓਬਵੀਅਸ ਆ ਤੁਸੀਂ ਦੂਸਰਾ ਲੈਪਟਾਪ ਨਹੀਂ ਖਰੀਦਣਾ। ਆਕਾਰ ਉਹਦਾ, ਉਹਦੀ ਪਰਫਾਰਮੈਂਸ, ਉਹਦਾ ਰਿਐਕਸ਼ਨ ਤੁਹਾਨੂੰ ਪ੍ਰਭਾਵਿਤ ਕਰਦਾ। ਰੂਪ ਦੀ ਕੈਟਾਗਰੀ 'ਚ ਆ ਜਾਂਦੀਆਂ ਸਭ ਚੀਜ਼ਾਂ। ਰਸ ਜੀਭ ਦੇ ਸਵਾਦ ਲਈ ਤਰ੍ਹਾਂ ਤਰ੍ਹਾਂ ਦੇ ਭੋਗ ਪਦਾਰਥ, ਤਾਮਸੀ ਭੋਜਨ ਖਾਣਾ। ਗੰਧ ਨੱਕ ਲਈ ਚੰਗੀਆਂ ਚੰਗੀਆਂ ਸੁਗੰਧੀਆਂ ਉਪਲਬਧ ਰੱਖਣੀਆਂ। ਸੋ ਖਾਣਾ, ਖਾਣੇ ਦੀ ਖੁਸ਼ਬੂ ਆ ਜੇ ਤੁਹਾਨੂੰ ਤਾਂ ਉਹ ਚੀਜ਼ ਖਾਣਾ ਚਾਹੁੰਦੇ ਹੋ। ਕਿਸੇ ਦੇ ਸਰੀਰ ਦੇ ਵਿੱਚੋਂ ਖੁਸ਼ਬੂ ਲੈਣੀ ਤਾਂ ਉਹਦਾ ਸਰੀਰ। ਸੋ ਇਸ ਤਰ੍ਹਾਂ ਇਹ ਇੰਦਰ ਇਕੱਠੇ ਕੰਮ ਕਰਦੇ ਆ। ਪ੍ਰਾਣ ਊਰਜਾ ਜਿਹੜੀ ਆ ਇਹਨਾਂ ਰਾਹੀਂ ਬਾਹਰ ਵਹਿੰਦੀ ਆ। ਹੁਣ ਪ੍ਰਾਣ ਕੀ ਆ, ਊਰਜਾ ਕੀ ਆ, ਇਹ ਬਹੁਤ ਸੂਖਸ਼ਮ ਗੱਲ ਆ। ਪ੍ਰਾਣ ਊਰਜਾ ਉਹ ਆ ਜਿਹੜੀ ਸਾਰੀ ਸ੍ਰਿਸ਼ਟੀ ਨੂੰ ਚਲਾਉਂਦੀ ਆ, ਜਿਹਦੇ ਕਰਕੇ ਐਗਜ਼ਿਸਟੈਂਸ ਆ, ਜਿਹਦੇ ਕਰਕੇ ਅਸੀਂ ਹੋਂਦ ਚ ਆਏ, ਅਸੀਂ ਮਰ ਵੀ ਜਾਣਾ। ਐਨਰਜੀ ਨੂੰ ਟਰਾਂਸਫਾਰਮੇਟ ਕਰਦੀ ਹੈ ਜਿਹੜੀ। ਮਨੁੱਖ ਦੇ ਜੀਵਨ 'ਚ ਇਹਨਾਂ ਚੀਜ਼ਾਂ ਕਰਕੇ ਹੀ ਡਿਸਟਰੈਕਸ਼ਨ ਵੱਧਦੀ ਆ, ਭੜਕਾਹਟ, ਉੱਥੋਂ ਫਿਰ ਰੋਗਾਂ ਦੀ ਸ਼ੁਰੂਆਤ ਹੋ ਜਾਂਦੀ ਆ। ਉਹ ਲੰਮੀ ਸ਼੍ਰੰਖਲਾ, ਉਹ ਉੱਤੇ ਵਿਚਾਰ ਕਦੇ ਫੇਰ। ਸੋ ਇਹ ਊਰਜਾ ਜਿਹੜੀ ਆ ਵੱਖ-ਵੱਖ ਇੰਦਰੀਆਂ ਰਾਹੀਂ ਬਾਹਰ ਵਹਿੰਦੀ ਆ, ਪਰ ਕੰਮ ਸਾਰੀਆਂ ਇੰਦਰੀਆਂ ਦਾ ਇੱਕੋ ਆ, ਕਿਉਂਕਿ ਇਹਨਾਂ ਦਾ ਸੈਂਟਰ ਇੱਕ ਆ, ਅੰਦਰੋਂ ਇੱਕ ਨੇ, ਇਸ ਲਈ ਇਹਨਾਂ ਦਾ ਜ਼ਿਕਰ ਕੀਤਾ। ਜਿਵੇਂ ਕਿਸੇ ਖਾਣ ਪੀਣ ਦੀ ਚੀਜ਼ ਦੀ ਸੁਗੰਧ ਆ ਜੇ ਤਾਂ ਰਸਨਾ ਉਹਨੂੰ ਉਹਦਾ ਰਸ ਲੈਣਾ ਚਾਹੁੰਦੀ ਆ। ਜੇਕਰ ਕਿਸੇ ਦੀ ਚੀਜ਼ ਦਾ ਰੰਗ ਦੇਖ ਲਈਏ, ਅੱਖਾਂ ਨਾਲ ਕਾਮਨਾ ਜਾਗਦੀ ਆ, ਜੇਬਾਂ ਉਹਨੂੰ ਚਖਣਾ ਚਾਹੁੰਦੀ ਆ, ਰਸ ਲੈਣਾ ਚਾਹੁੰਦੀ ਆ। ਇਹ ਸਿਰਫ ਖਾਣ ਪੀਣ ਦੇ ਸੰਬੰਧ 'ਚ ਮਤਲਬ ਮੈਂ ਇੱਕ ਉਦਾਹਰਨ ਦਿੱਤੀ ਆ। ਹੋਰ ਵੀ ਭੋਗ ਪਦਾਰਥਾਂ 'ਤੇ ਬਹੁਤ ਮਤਲਬ ਸਾਰੇ ਇੰਦਰੇ ਇਕੱਠੇ ਹਰਕਤ ਕਰਦੇ ਆ। ਮੇਨ ਇੱਕ ਹੁੰਦਾ, ਹਰਕਤ ਸਾਰੇ ਇਕੱਠੇ ਕਰਦੇ ਆ। ਸੋ ਇਹ ਲੂਪ ਸਾਈਕਲ ਆ, ਚੱਲਦਾ ਰਹਿੰਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਨਸਾਨ ਥੱਕ ਕੇ ਸੌਂ ਜਾਂਦਾ ਤੇ ਸਵੇਰੇ ਫੇਰ ਸ਼ੁਰੂ ਹੋ ਜਾਂਦਾ, ਇਹ ਚੱਲਦਾ ਰਹਿੰਦਾ। ਇਸ ਕਰਕੇ ਜਿਹੜੀ ਇਹ ਊਰਜਾ ਇਹ ਸਾਡੇ ਛਿੱਦਰਾਂ ਤੋਂ ਬਾਹਰ ਵਹਿੰਦੀ ਰਹਿੰਦੀ ਹੈ ਤੇ ਇਹਨੂੰ ਪੰਜ ਦੋਸ਼ ਵਿਸ਼ੇ ਕਿਹਾ। ਗੁਰਬਾਣੀ ਚ ਆਉਂਦਾ ਨਾ, ਭਗਤ ਰਵਿਦਾਸ ਜੀ ਕਹਿੰਦੇ ਆ, ਮਿਰਗ ਮੀਨ ਭਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤ ਕਾਸ। ਹੁਣ ਇਹ ਊਰਜਾ ਨੂੰ ਅਸੀਂ ਅੰਦਰ ਕਿਵੇਂ ਲਿਜਾ ਸਕਦੇ ਹਾਂ? ਹੁਣ ਮਿਰਗ ਦੇ ਵਿੱਚ ਵੀ ਆਵਾਜ਼ ਸੁਣਨ ਦਾ ਜਿਹੜਾ ਸ਼ਬਦ ਦਾ ਦੋਸ਼ ਵਿਸ਼ਾ, ਮੱਛੀ 'ਚ ਦੇ ਹੈਗਾ ਖਾਣ ਪੀਣ ਦੀਆਂ ਵਸਤੂਆਂ, ਜੀਭ ਦਾ ਸਵਾਦ ਕੁੰਡੀ 'ਚ ਫਸ ਜਾਂਦੀ ਹੈ ਨਾ, ਜੀਭ ਦੇ ਸਵਾਦ ਕਰਕੇ ਮਿਰਗ ਫਸ ਜਾਂਦਾ। ਉਹ ਸ਼ਿਕਾਰੀ ਆ ਜਿਹੜਾ, ਇੱਕ ਘੰਡਾ ਹੇੜਾ, ਉਹਦੀ ਆਵਾਜ਼ ਜਦੋਂ ਉਹ 'ਤੇ ਚੋਟ ਮਾਰਦਾ ਮਿਰਗ ਨੂੰ ਮੋਹਿਤ ਕਰਦੀ ਆ, ਮਿਰਗ ਉੱਧਰ ਹੀ ਭੱਜ ਲੈਂਦਾ ਤੇ ਸ਼ਿਕਾਰੀ ਲੈ ਜਾਂਦਾ। ਭੌਰਾ ਫੁੱਲ ਦੇ ਵਿੱਚ ਮਗਨ ਹੋਇਆ ਬੈਠਾ ਰਹਿੰਦਾ ਸ਼ਾਮ ਤੱਕ, ਸ਼ਾਮ ਨੂੰ ਸੂਰਜ ਢਲਦਾ ਤੇ ਭੌਰਾ ਵਿੱਚ ਬੰਦ ਹੋ ਕੇ ਸਮਾਪਤ ਹੋ ਜਾਂਦਾ। ਮਿਰਗ, ਮੀਨ, ਭਰੰਗ, ਪਤੰਗ, ਪਤੰਗਾ, ਉਹਦੇ ਵਿੱਚ ਜਿਹੜਾ ਰੂਪ ਦਾ ਦੋਸ਼ ਵਿਸ਼ਾ ਬਰਦਾਸ਼ਤ ਬਰਸਾਤਾਂ ਦੇ ਮੌਸਮ ਦੇ ਵਿੱਚ ਜਲ ਦੇ ਦੀਵਿਆਂ ਤੇ ਆਪਣੇ ਪ੍ਰਾਣ ਤਿਆਗ ਦਿੰਦਾ। ਕੁੰਚਰ ਹਾਥੀ ਨੂੰ ਕਹਿੰਦੇ ਆ। ਕਾਲਬੂਤ ਕੀ ਹਸਤਨੀ ਮਨ ਬਉਰਾ ਰੇ ਅੰਕਸ ਸਹਿਓ ਸੀਸ। ਜਿਹੜੇ ਹਾਥੀ ਨੂੰ ਫੜਨ ਵਾਲੇ ਆ ਉਹ ਕਾਗਜ਼ ਦੀ ਹਥਨੀ ਬਣਾ ਕੇ ਕਾਨਿਆਂ ਦੀ ਛੱਤ ਪਾ ਕੇ ਨੀਚੇ ਟੋਆ ਪੱਟ ਕੇ ਖੜਾ ਦਿੰਦੇ ਆ ਤੇ ਹਾਥੀ ਆਉਂਦਾ, ਕਾਮ ਵਾਸ਼ਨਾ ਦੇ ਵਿੱਚ ਮੋਹਿਤ ਹੋ ਕੇ ਉਹ ਹਥਨੀ ਨੂੰ ਜਦੋਂ ਸਪਰਸ਼ ਕਰਨਾ ਚਾਹੁੰਦਾ ਤੇ ਉਸ ਟੋਏ ਦੇ ਵਿੱਚ ਡਿੱਗ ਜਾਂਦਾ। ਸੋ ਕਹਿੰਦੇ ਆ ਪੰਚ ਦੋਖ ਅਸਾਧ ਜਾਮੈ ਤਾਕੀ ਕੇਤ ਆਕਾਸ। ਬੰਦੇ ਦੇ ਵਿੱਚ ਤਾਂ ਪੰਚੇ ਦੋਖ ਨੇ, ਕਿੱਥੋਂ ਬਚ ਸਕਦਾ। ਸੋ ਇਹ ਊਰਜਾ ਨੂੰ ਜਿਹੜੀ ਨੂੰ ਆਪਣੇ ਅੰਦਰ ਲੈ ਕੇ ਜਾਣਾ, ਇਹ ਤੇ ਆਪਾਂ ਵਿਚਾਰ ਕਰਦੇ ਹਾਂ ਕਿਵੇਂ ਲੈ ਕੇ ਜਾਣਾ। ਬ੍ਰਹਮ ਦੇ ਮਾਰਗ ਤੇ ਚੱਲਣ ਲਈ ਜਿਹੜੇ ਸਾਨੂੰ ਦੋ ਛਿੱਦਰ ਨੇ ਉਹੀ ਮੇਨ ਨੇ, ਮਦਦ ਕਰਦੇ ਆ। ਸ਼ੁਰੂ ਕਿਤੋਂ ਵੀ ਹੋ ਜੇ, ਕਿਸੇ ਨੂੰ ਕਿਸੇ ਦੇ ਕੋਈ ਸਾਧੂ ਸੰਤ ਆ ਮੰਨ ਲਓ ਕੋਈ, ਜਾਂ ਜਿਵੇਂ ਅਸੀਂ ਦੱਸਦੇ ਹਾਂ ਨਾ, ਕੋਈ ਵੀ ਹੋ ਸਕਦਾ, ਉਹਦਾ ਰੂਪ ਚੰਗਾ ਤੇ ਕੋਈ ਉਹਦੇ ਰੂਪ ਤੇ ਵਿਮੋਹਿਤ ਹੋ ਜੇ, ਹੌਲੀ ਹੌਲੀ ਉਹਦੀਆਂ ਗੱਲਾਂ ਨੂੰ ਸੁਣਨ ਲੱਗ ਜੇ ਨਾ। ਸ਼ੁਰੂ ਕਿਸੇ ਵੀ ਅੰਦਰੇ ਤੋਂ ਹੋ ਸਕਦਾ, ਪਰ ਮੇਨ ਜਿਹੜਾ ਹੈਗਾ ਉਹ ਕੰਨ ਨੇ ਜਾਂ ਰਸਨਾ, ਮੂੰਹ, ਮੂੰਹ ਦੁਆਰਾ ਜਿਹੜਾ ਮੂੰਹ ਛਿੱਦਰ ਆ, ਪਰ ਇਹਨਾਂ ਦੋਨਾਂ ਚੋਂ ਵੀ ਮੇਨ ਇੱਕ ਆ ਜਿੱਥੋਂ ਅਸੀਂ ਸ਼ਬਦ ਬੋਲਦੇ ਹਾਂ। ਆਵਾਜ਼ ਚਾਰ ਸਟੇਜਾਂ ਚੋਂ ਗੁਜ਼ਰਦੀ ਆ, ਪਰਾ, ਪਸੰਤੀ, ਮੱਧਮਾ, ਬੈਖਰੀ। ਸਭ ਤੋਂ ਪਹਿਲਾਂ ਜਿਹੜਾ ਉਹ ਬੋਲਦੇ ਆ ਉਹ ਸਾਡੇ ਰੂਟ ਚੱਕਰ ਆ, ਮੂਲਾਧਾਰ ਨਾਲ ਸੰਬੰਧਿਤ ਹੁੰਦਾ। ਮੂਲਾਧਾਰ ਚੱਕਰ ਹੁੰਦਾ ਸਾਡੇ ਇਸ ਜਗ੍ਹਾ ਤੇ, ਮੂਤਰ ਦੁਆਰ ਦੀ ਤੇ ਗੁਦਾ ਜਿਹੜਾ ਹੈਗਾ ਉਹਦੇ ਵਿਚਕਾਰ ਸੈਂਟਰ ਦੇ ਵਿੱਚ ਹੁੰਦਾ। ਜਦੋਂ ਅਸੀਂ ਬੋਲਦੇ ਹਾਂ ਸਭ ਤੋਂ ਪਹਿਲਾਂ ਇੱਕ ਤਰੰਗ ਉੱਠਦੀ ਹੈ ਮੂਲਾਧਾਰ 'ਚ, ਚੇਤਨਾ ਦੀ ਤਰੰਗ, ਜਿਹੜੀ ਨਾ ਜੇ ਸ਼ਬਦ ਬਣੀ ਆ, ਨਾ ਆਵਾਜ਼ ਆ, ਨਾ ਸ਼ਬਦ ਦਾ ਭਾਵ ਆ, ਸਿਰਫ ਤਰੰਗ ਆ। ਫਿਰ ਜਦੋਂ ਤਰੰਗ ਪਸੰਤੀ ਸਟੇਜ ਤੇ ਆਉਂਦੀ ਆ, ਇੱਥੇ ਬਾਣੀ ਭਾਵਨਾ ਰੂਪ 'ਚ ਹੋ ਜਾਂਦੀ ਆ। ਭਾਵਨਾ ਮਤਲਬ ਜਿਹੜਾ ਸ਼ਬਦ ਬੋਲਣਾ ਉਹਦੀ ਭਾਵਨਾ ਕ੍ਰੋਧ ਵਾਲੀ ਆ, ਉਹਦੀ ਭਾਵਨਾ ਲੋਭ ਵਾਲੀ ਆ, ਉਹਦੀ ਭਾਵਨਾ ਕਿਸੇ ਵੀ ਕਿਸਮ ਦੀ ਆ, ਗੁੱਸੇ ਵਾਲੀ ਆ, ਸ਼ਾਂਤੀ ਵਾਲੀ ਆ।
ਫਿਰ ਆਪਣੇ ਚਿੱਤ 'ਚ ਕੋਈ ਗੱਲ ਹੋਵੇ ਤਾਂ ਉਹਦਾ ਚਿੱਤਰ ਨਹੀਂ ਬਣ ਜਾਂਦਾ, ਪਰ ਉਹਨੂੰ ਅਸੀਂ ਮਨ 'ਚ ਰੱਖਦੇ ਹਾਂ, ਉਹ ਇਸੇ ਬਾਣੀ ਦੇ ਵਿੱਚ ਆ। ਇਹ ਤੋਂ ਬਾਅਦ ਜਿਹੜੀ ਬਾਣੀ ਜਦੋਂ ਥਰੋਟ ਦੇ ਵਿੱਚ ਆਉਂਦੀ ਆ, ਥਰੋਟ ਰੀਜਨ ਦੇ ਵਿੱਚ, ਗਲੇ ਦੇ ਵਿੱਚ, ਇਸ ਜਗ੍ਹਾ ਤੇ, ਉਹਦੇ 'ਚ ਮਤਲਬ ਕਹਿ ਲਈਏ ਵੀ subtle speech between thought and sound the state ਤੇ ਆ ਜਾਂਦੀ ਆ। ਮਤਲਬ ਛੋਟੀ ਜਿਹੀ ਇੱਕ ਕਣ ਕਹਿ ਲਈਏ ਸਪੀਚ ਦਾ, ਜਿੱਥੇ ਸੋਚ ਤੇ ਸਾਊਂਡ ਦੋਨਾਂ ਦੀ ਬਣਤਰ ਸ਼ੁਰੂ ਹੋ ਜਾਂਦੀ ਆ, ਪਰ ਅਜੇ ਬਾਹਰ ਨਹੀਂ ਨਿਕਲੇ, ਇਹਨੂੰ ਮੱਧਮਾ ਕਹਿੰਦੇ ਆ। ਇਹਦੇ ਤੋਂ ਬਾਅਦ ਸ਼ਬਦ ਫਾਈਨਲੀ ਜਦੋਂ ਰਿਲੀਜ਼ ਹੋ ਜਾਂਦੇ ਆ, ਉਹਨੂੰ ਬੈਖਰੀ ਬਾਣੀ ਕਹਿੰਦੇ ਆ। ਸੋ ਜਦੋਂ ਅਸੀਂ ਜਪ, ਸਿਮਰਨ ਜਾਂ ਸਮਾਧੀ ਸ਼ੁਰੂ ਕਰਦੇ ਆ, ਇਹਨਾਂ ਚਾਰਾਂ ਸੈਂਟਰਾਂ ਤੋਂ ਹੀ ਸ਼ੁਰੂ ਕਰਦੇ ਆ। ਜਿਹੜੇ ਬੋਲ ਕੇ ਬੈਖਰੀ ਰਾਹੀਂ ਕਰਦੇ ਆ, ਉਹ ਸ਼ਬਦ ਦੀ ਜਿਹੜੀ ਰੈਪੀਟੇਸ਼ਨ ਆ, ਰੈਪੀਟੇਸ਼ਨ ਹੁੰਦਾ ਰਿਪੀਟ ਕਰਨਾ ਬਾਰ-ਬਾਰ, ਜਿਵੇਂ ਕਰਨਾ ਵਾਹਿਗੁਰੂ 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 ਵਾਹਿਗੁਰੂ, ਇਹ ਰੈਪੀਟੇਸ਼ਨ ਆ। ਸੋ ਜਦੋਂ ਇਹ ਕਰਦੇ ਜਾਵਾਂਗੇ ਕਰਦੇ ਜਾਵਾਂਗੇ, ਜਾਂ ਮੂਲ ਮੰਤਰ ਕਹਿ ਲਓ, ਜਾਂ ਰਾਮ ਰਾਮ ਦਾ ਜਪ, ਜਾਂ ਅੱਲਾ ਖੁਦਾ ਖੁਦਾ ਦਾ ਕੁਛ ਵੀ, ਹੁਣ ਇਹ ਸ਼ਬਦ ਤੇ ਮੈਟਰ ਕਰਦਾ ਉਹਦੀ ਕੰਪਨ ਕਿੰਨਾ, ਕਿੰਨੀ ਇੰਟੈਂਸਿਟੀ ਹੈ ਉਹਦੀ ਜ਼ਿਆਦਾ। ਪਰ ਜਿਹੜਾ ਸ਼ਬਦ ਤੁਹਾਡੀ ਆਤਮਾ ਨੂੰ ਵਧੀਆ ਲੱਗਦਾ, ਉਹੀ ਤੁਹਾਡਾ ਮਾਰਗ ਆ। ਹੋਰ ਉਹ ਜਿਹੜਾ ਕੰਪਨ ਪੈਦਾ ਹੁੰਦਾ, ਮਨੁੱਖ ਦੀ ਪ੍ਰਾਣ ਸ਼ਕਤੀ ਤੇ ਸੁਰਤ ਦੋਨੋਂ ਦੋਨਾਂ ਨੂੰ ਉਰਧਮੁਖ ਕਰਨ 'ਚ ਸਹਾਇਤਾ ਕਰਦਾ, ਮਤਲਬ ਉਲਟਾ ਕਰਨ 'ਚ। ਉਲਟਾ ਮਤਲਬ ਜਿਵੇਂ ਹੁਣ ਅਸੀਂ ਬੋਲਦੇ ਹਾਂ, ਇੱਥੋਂ ਸ਼ੁਰੂ ਹੁੰਦਾ ਤੇ ਇੱਥੇ ਜਾਂਦਾ, ਉਹਨੂੰ ਇੱਥੋਂ ਸ਼ੁਰੂ ਕਰਨਾ ਤੇ ਇੱਥੇ ਲਿਆ ਕੇ ਸਮਾਪਤ। ਇੱਥੋਂ ਸ਼ੁਰੂ ਕਰਕੇ ਜਦੋਂ ਤੁਸੀਂ ਇੱਥੇ ਜਾਓਗੇ ਤੇ ਅੱਗੇ ਉਹਨੇ ਆਪਣੇ ਆਪ ਚਲੇ ਜਾਣਾ। ਇਸ ਕਰਕੇ ਅਧਿਆਤਮਿਕਤਾ ਦੇ ਮਾਰਗ ਦੇ ਵਿੱਚ ਇਹ ਵਿਧੀ ਵਿਧਾਨ ਜਿਹੜੇ ਅਸੀਂ ਪੁੱਛਦੇ ਹਾਂ, ਉਹਨਾਂ ਵਿੱਚ ਸਮਾਂ ਬਤੀਤ ਨਹੀਂ ਕਰਨਾ ਚਾਹੀਦਾ। ਸੋ ਵਿਧੀ ਇਹੀ ਆ। ਹੁਣ ਜਿਵੇਂ ਅਸੀਂ ਸਮਝਣ ਲਈ ਕਹਿ ਲਈਏ ਵੀ A B C D, ਮਤਲਬ ਪਰਾ ਤੋਂ ਪਸੰਤੀ, ਪਸੰਤੀ ਤੋਂ ਮੱਧਮਾ, ਮੱਧਮਾ ਤੋਂ ਬੈਖਰੀ। ਇਹ ਸਾਡਾ ਆਮ ਤਰੀਕਾ ਜਦੋਂ ਸਾਡੀ ਊਰਜਾ ਬਾਹਰ ਵਹਿੰਦੀ ਆ। ਜਦੋਂ ਅਸੀਂ ਉਸ ਪਰਮਾਤਮਾ ਦੇ ਨਾਲ ਜੁੜਨਾ, ਇੱਥੋਂ ਹੀ ਊਰਜਾ ਨੂੰ ਅੰਦਰ ਲੈ ਕੇ ਜਾਣਾ। ਅਧਿਆਤਮ ਸ਼ੁਰੂ ਕਰਨਾ ਤਾਂ ਕਿਸੇ ਸ਼ਬਦ ਦੇ ਜਾਪ ਰਾਹੀਂ, ਜੇ ਅੱਲਾ ਖੁਦਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਔਰ ਡੀ ਸੀ ਬੀ ਏ the pattern ਬਣਾਉਣਾ, ਮਤਲਬ ਪਹਿਲਾਂ ਰਸਨਾ ਰਾਹੀਂ, ਰਸਨਾ ਰਾਹੀਂ ਥੋੜ੍ਹਾ ਜਦੋਂ ਥੋੜ੍ਹਾ ਜਿਹਾ ਮਨ ਸਟੇਬਲ ਹੋ ਗਿਆ ਤਾਂ ਥੋੜ੍ਹਾ ਜਿਹਾ ਉਸੇ ਸ਼ਬਦ ਨੂੰ, ਉਹਦੇ ਭਾਵ ਨੂੰ ਸਮਝਦੇ ਹੋਏ ਮੱਧਮਾ ਤੋਂ ਪਸੰਤੀ 'ਤੇ ਜਾਣਾ।
ਫਿਰ ਉਹ ਸ਼ਬਦ ਜਿਹੜਾ ਤੁਹਾਡੇ ਅੰਦਰ ਹਰ ਸਮੇਂ ਯਾਦ ਰਹੇ, ਚੱਲਦਾ ਰਹੇ, ਉਹਨੇ ਫਿਰ ਪਸੰਤੀ ਤੋਂ ਪਰਾਂ ਆਪਦੇ ਆਪ ਚੱਲਣ ਚਲੇ ਜਾਣਾ। ਫਿਰ ਪਸੰਤੀ ਤੋਂ ਪਰਾਂ ਚਲਾ ਗਿਆ ਜਦੋਂ ਤੁਹਾਡੇ ਅੰਦਰ ਇੱਕ ਜਪ ਸ਼ੁਰੂ ਹੋ ਜਾਊਗਾ ਆਪਣੇ ਆਪ। ਫਿਰ ਉਹ ਜਪ ਨੂੰ ਜਦੋਂ ਤੁਹਾਡੇ ਸੂਖਮ ਕੰਨਾਂ ਨੇ ਸੁਣਨਾ, ਸੂਖਮ ਕੰਨ ਆਪਾਂ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਨਾ, ਜਿਹੜੇ ਸਟਲ ਆਪਣੇ ਜਿਹੜੇ ਕਹਿ ਲਈਏ ਗਿਆਨ ਇੰਦਰੇ ਹੁੰਦੇ ਆ, ਸੂਖਮ ਗਿਆਨ ਇੰਦਰੇ, ਉਹਨਾਂ ਦਾ ਇੱਕ ਸੈਂਟਰ ਹੁੰਦਾ। ਸੋ ਜਦੋਂ ਉੱਥੇ ਪਹੁੰਚ ਜਾਣਾ ਸ਼ਬਦ, ਉਹਨੇ ਤੁਹਾਡੇ ਅੰਦਰ ਚੱਲਣਾ ਸ਼ੁਰੂ ਕਰ ਦੇਣਾ ਤੇ ਉਹ ਸੈਂਟਰ ਨੇ ਆਪਣੇ ਆਪ ਉਹ ਸ਼ਬਦ ਆ ਜਿਹੜਾ ਤੁਹਾਡੇ ਸੂਖਮ ਗਿਆਨ ਇੰਦਰੇ ਨੂੰ ਆਪਣੇ ਆਪ ਭੇਜਦੇ ਰਹਿਣਾ ਤੇ ਉਹ ਤੁਸੀਂ ਸੁਣਦੇ ਜਾਣਾ, ਸੁਣਦੇ ਜਾਣਾ। ਫਿਰ ਜਪਜੀ ਸਾਹਿਬ 'ਚ ਉਸੇ ਸੁਣਨੇ ਦੀ ਗੱਲ ਕੀਤੀ ਹੈ, ਨਾ ਕਿ ਤੁਹਾਡੇ ਸਿੱਧੇ ਕੰਨਾਂ ਰਾਹੀਂ। ਕੰਨਾਂ ਰਾਹੀਂ ਸੁਣ ਕੇ ਕਿਹਦਾ ਕੁਛ ਸਬਰ ਹੈ ਅੱਜ ਤੱਕ? ਇੱਧਰੋਂ ਪਾ ਕੇ ਅਸੀਂ ਇੱਧਰੋਂ ਕੱਢ ਦਿੰਦੇ ਹਾਂ। ਉਸੇ ਸੁਣਨੇ ਨੂੰ ਕਿਹਾ, ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਉੱਥੇ ਫਿਰ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ, ਉੱਥੇ ਸਰੀਰ ਦੇ ਭੇਦਾਂ ਦਾ ਪਤਾ ਲੱਗਦਾ, ਉੱਥੇ ਜੋਗ ਦੀਆਂ ਜੁਗਤੀਆਂ ਆ ਜਾਂਦੀਆਂ ਨੇ। ਫਿਰ ਉਹਦੇ ਤੋਂ ਬਾਅਦ ਇੱਕ ਮੰਨਿਆਂ ਦੀ ਅਵਸਥਾ ਆ ਜਾਂਦੀ ਹੈ। ਚਾਰ ਪੌੜੀਆਂ ਮੰਨਿਆਂ ਦੀਆਂ ਨੇ। ਮੰਨਿਆਂ ਦੇ ਵਿੱਚ ਕੀ ਹੁੰਦਾ? ਇੱਥੇ ਉਹ ਨਹੀਂ ਕਿ ਤੁਸੀਂ ਉਹ ਸੁਣਨ ਨੂੰ ਕਿਤੇ ਮੰਨਣਾ, ਇੰਪਲੀਮੈਂਟ ਕਰਨਾ, ਨਹੀਂ। ਜਦੋਂ ਜਿਹੜੀ ਚੀਜ਼ ਅਸੀਂ ਆਮ ਜੀਵਨ ਦੇ ਵਿੱਚ ਸੁਣ ਕੇ ਮੰਨਦੇ ਹਾਂ, ਉਸੇ ਸੰਬੰਧ 'ਚ ਕਿਹਾ ਵੀ ਉਹ ਜਿਹੜਾ ਅੰਦਰ ਚੱਲ ਰਿਹਾ, ਤੁਸੀਂ ਸੁਣ ਰਹੇ ਹੋ, ਉਹਨੇ ਇੰਪਲੀਮੈਂਟ ਤਾਂ ਆਪਣੇ ਆਪ ਹੋ ਜਾਣਾ, ਉਹ ਤੁਸੀਂ ਨਹੀਂ ਮੰਨਣਾ। ਉਹ ਮੰਨੇ ਦੀ ਅਵਸਥਾ ਦੱਸੀ ਹੈ ਵੀ ਮੰਨੇ ਕੀ ਗਤ ਕਹੀ ਨਾ ਜਾਏ, ਉਹ ਕਹੀ ਨਹੀਂ ਜਾ ਸਕਦੀ। ਜਦੋਂ ਉਹਨੇ ਚੱਲਦੇ ਚੱਲਦੇ ਇੰਪਲੀਮੈਂਟ ਹੋ ਜਾਣਾ ਨਾ, ਉਹ ਅਵਸਥਾ ਨੂੰ ਕਿਹਾ ਨਹੀਂ ਜਾ ਸਕਦਾ। ਮੰਨੈ ਪਾਵੈ ਮੋਖ ਦੁਆਰ, ਫਿਰ ਮੋਖ ਦੁਆਰਾ ਉਹਦਾ ਰਸਤਾ ਸ਼ੁਰੂ ਹੋ ਜਾਂਦਾ। ਸੋ ਇਹਦੇ ਵਿੱਚ ਵਿਧੀ ਵਿਧਾਨ ਇੰਨਾ ਕੀ ਹੈ, ਸਿਰਫ ਜੋ ਤੁਸੀਂ ਕਰਦੇ ਹੋ, ਇਹ ਨਹੀਂ ਕਿ ਮੈਂ ਵਾਹਿਗੁਰੂ ਵਾਹਿਗੁਰੂ ਕਰਦੇ ਕਦੇ ਕਿਸ ਤਰ੍ਹਾਂ ਦੀ ਆਵਾਜ਼ ਕੱਢਤੀ, ਕਦੇ ਕਿਸ ਤਰ੍ਹਾਂ ਦੀ, ਕਦੇ ਉੱਚੀ ਲੈਅ 'ਚ ਹੋ ਗਿਆ, ਕਦੇ ਨੀਵੀਂ ਲੈਅ 'ਚ। ਕੋਸ਼ਿਸ਼ ਕਰੋ ਇਹਨੂੰ ਨੀਵੀਂ ਲੈਅ ਦੇ ਵਿੱਚ ਕਰੋ, ਪੈਟਰਨ ਸਹੀ ਰੱਖੋ। ਇੱਕ ਵਾਰੀ ਜਿਹੜਾ ਵਾਹਿਗੁਰੂ ਹੋਰ ਆਵਾਜ਼ 'ਚ ਕਿਹਾ, ਦੂਜੀ ਵਾਰੀ ਉਹ ਚੀਜ਼ ਨਹੀਂ ਕਰਨੀ। ਉਹਦੇ ਨਾਲ ਕੰਪਨ ਸਹੀ ਨਹੀਂ ਬਣਦਾ, ਕੰਪਨ ਸਹੀ ਨਹੀਂ ਬਣੂਗਾ, ਤੁਹਾਡੀ ਊਰਜਾ ਨੇ ਉਰਧਮੁਖ ਨਹੀਂ ਹੋਣਾ। ਉਰਧਮੁਖ ਮਤਲਬ ਉਲਟੀ ਗੰਗਾ ਜਮਨ ਮਿਲਾਵੋ। ਸਾਰੀ ਊਰਜਾ ਜਦੋਂ ਸ਼ਬਦ ਦੇ ਰੂਪ 'ਚ ਪਰਾ ਅਵਸਥਾ 'ਚ ਜਾਂਦੀ ਹੈ ਨਾ, ਇਹ ਸਾਰੀ ਊਰਜਾ ਜਦੋਂ ਪਰਾ ਅਵਸਥਾ 'ਚ ਚਲੀ ਜਾਂਦੀ ਹੈ, ਫਿਰ ਜਿਹੜੇ ਸੂਖਮ ਸਰੀਰ ਦੇ ਵਿੱਚ ਸੂਖਮ ਗ੍ਰੰਥੀਆਂ ਕਹਿ ਲਈਏ, ਉਹ ਮੂਲਾਧਾਰ ਚੱਕਰ ਰਾਹੀਂ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਮਿਰਤ ਵਿਗਿਆਨ ਵੀ ਇਹਦੇ ਨਾਲ ਮਿਲਦਾ ਜੁਲਦਾ। ਜਦੋਂ ਆਮ ਅਵਸਥਾ 'ਚ ਬੰਦਾ ਆਪਣੇ ਪ੍ਰਾਣ ਤਿਆਗ ਦਿੰਦਾ, ਫਿਰ ਉਹਦੇ ਪ੍ਰਾਣ ਕਰਮ ਸੰਸਕਾਰਾਂ ਕਰਕੇ ਕਿਸੇ ਇੱਕ ਇੰਦਰੀ ਛਿੱਦਰ ਨੂੰ ਫੋੜ ਕੇ ਨਿਕਲਦੇ ਆ। ਇੰਦਰੀ ਛਿੱਦਰ ਇਹੀ ਸਮਝੋ ਵੀ ਇਹ ਜਿਹੜੀਆਂ ਇੰਦਰੀਆਂ ਨੇ, ਸੱਤ ਇੰਦਰੀਆਂ ਇੱਥੇ ਨੇ, ਦੋ ਇੰਦਰੀਆਂ ਸਾਡੇ ਨਾਭੀ ਤੋਂ ਥੱਲੇ ਨੇ। ਪ੍ਰਾਣ ਹਮੇਸ਼ਾ ਇੱਥੋਂ ਦੀ ਨਿਕਲਦੇ ਨੇ ਆਮ ਮਨੁੱਖ ਦੇ, ਉਹਦੇ ਕਰਮਾਂ ਕਰਕੇ, ਜਿਹੇ ਜਿਹੇ ਉਹਨੇ ਕਰਮ ਕੀਤੇ ਆ। ਚਾਹੇ ਸੱਜੀ ਖੱਬੀ ਅੱਖ ਚੋਂ ਨਿਕਲ ਜਾਣ, ਅੱਖ ਦੇ ਵਿੱਚੋਂ ਵੀ ਜਿਵੇਂ ਚਾਰਾਂ ਕੋਨਿਆਂ ਦੇ ਵਿੱਚੋਂ ਕਿਸੇ ਵੀ ਪਾਸਿਓਂ ਨਿਕਲ ਸਕਦੇ ਆ। ਫਿਰ ਚਾਹੇ ਦੋ ਬੰਦਿਆਂ ਦੇ ਇੱਕੋ ਅੱਖ ਦੇ ਵਿੱਚੋਂ ਪ੍ਰਾਣ ਨਿਕਲਣ ਉਸੇ ਤਰੀਕੇ ਨਾਲ, ਪਰ ਉਹਨਾਂ ਦਾ ਵੇਗ ਆ ਜਿਹੜਾ, ਰਫਤਾਰ ਆ ਜਿਹੜੀ, ਉਹਦੀ ਸਪੀਡ, ਉਹ ਵੀ ਅਲੱਗ-ਅਲੱਗ ਹੋ ਸਕਦੀ ਹੈ। ਬਹੁਤ ਵੱਡਾ ਵਿਗਿਆਨ ਆ ਮਿਰਤ ਵਿਗਿਆਨ। ਤੇ ਜਦੋਂ ਇਹ ਪ੍ਰਾਣ ਅਲੱਗ-ਅਲੱਗ ਨਿਕਲਦੇ ਆ, ਉਹਦੇ ਆਧਾਰ 'ਤੇ ਹੀ ਅਗਲਾ ਜਿਹੜਾ ਉਹਦਾ ਮਨੁੱਖ ਦਾ ਜਨਮ ਹੁੰਦਾ। ਪਰ ਜਦੋਂ ਮੌਤ ਹੁੰਦੀ ਆ, ਉਦੋਂ ਮਨੁੱਖ ਦੇ ਨੌ ਦਵਾਰ ਬੰਦ ਹੋ ਜਾਂਦੇ ਆ। ਹੁਣ ਅਧਿਆਤਮਿਕਤਾ ਦੇ ਮੈਕੈਨਿਜ਼ਮ ਅਨੁਸਾਰ ਜਦੋਂ ਨੌ ਛੇਦ ਬੰਦ ਹੋ ਜਾਣ ਤਾਂ ਦਸਵਾਂ ਆਪਣੇ ਆਪ ਖੁੱਲ੍ਹ ਜਾਣਾ ਚਾਹੀਦਾ। ਪਰ ਇੱਥੇ ਮਨੁੱਖ ਦੇ ਮਰਨ ਸਮੇਂ ਦਸਵਾਂ ਬੰਦ ਇਸ ਲਈ ਰਹਿੰਦਾ ਕਿਉਂਕਿ ਮਨੁੱਖ ਨੇ ਇਹਨੂੰ ਖੋਲ੍ਹਣ ਦਾ ਯਤਨ ਹੀ ਨਹੀਂ ਕੀਤਾ ਸ਼ਬਦ ਜਾਪ ਜਾਂ ਧਿਆਨ ਦੇ ਨਾਲ। ਫਿਰ ਉਹ ਜਿਹੜੀਆਂ ਦਸਮ ਦਵਾਰ ਨੂੰ ਜਾਣ ਵਾਲੀਆਂ ਸੂਖਮ ਗ੍ਰੰਥੀਆਂ ਨੇ, ਉਹ ਬੰਦ ਰਹਿ ਜਾਂਦੀਆਂ ਨੇ ਤੇ ਬੰਦੇ ਦੇ ਪ੍ਰਾਣ ਜਿਹੜੇ ਨੌ ਦਵਾਰਾਂ ਨੂੰ ਫੋੜ ਕੇ ਲੰਘ ਜਾਂਦੇ ਆ। ਤੇ ਇਸ ਕਰਕੇ ਆਤਮਾ ਜਿਹੜੀ ਜਨਮ ਮਰਨ ਦੇ ਗੇੜ 'ਚ ਪਈ ਰਹਿੰਦੀ ਆ। ਕਈ ਵਾਰ ਮਨੁੱਖ ਆਪਣੇ ਸੂਖਮ ਗ੍ਰੰਥੀਆਂ ਨੂੰ ਖੋਲ੍ਹ ਵੀ ਲੈਂਦਾ, ਕਈ ਨਾਮ ਜਪਦੇ ਆ ਜਿਹੜੇ, ਪਰ ਉਹਦੇ ਜਿਹੜੇ ਬਾਹਰਲੇ ਛਿੱਦਰ ਨੇ ਉਹ ਪ੍ਰੋਪਰ ਬੰਦ ਨਹੀਂ ਹੋਏ ਹੁੰਦੇ, ਜਿਹਦੇ ਕਰਕੇ ਕੀ ਹੁੰਦਾ, ਮਰਨ ਸਮੇਂ ਕੁਦਰਤੀ ਜਿਹੜਾ ਹੈਗਾ ਨੌ ਦੁਆਰੇ ਤਾਂ ਬੰਦ ਹੋ ਹੀ ਜਾਣਗੇ। ਪਹਿਲਾਂ ਪਹਿਲਾਂ ਸਰੀਰ ਆ ਜਿਹੜਾ ਪੈਰਾਲਾਈਜ਼ ਹੋ ਜਾਂਦਾ ਸਾਰਾ, ਤੇ ਫਿਰ ਅੰਦਰ ਜਿਹੜੀਆਂ ਉਹਨੇ ਥੋੜ੍ਹੀਆਂ ਬਹੁਤ ਸੂਖਮ ਗ੍ਰੰਥੀਆਂ ਖੋਲ੍ਹੀਆਂ ਨੇ, ਉੱਥੋਂ ਦੀ ਪ੍ਰਾਣ ਨੇ ਜਿਹੜੇ ਦਸਮ ਦਵਾਰ ਨੂੰ ਜਾਣ ਦੀ ਕੋਸ਼ਿਸ਼ ਕਰਦੇ ਆ। ਸੋ ਉਹਦੇ ਕਰਕੇ ਕਈ ਵਾਰੀ ਮਨੁੱਖ ਦੀ ਜਿਹੜੀ ਆਤਮਾ ਉਹ ਦਸਮ ਦਵਾਰ ਨੂੰ ਚਲੀ ਵੀ ਜਾਂਦੀ ਹੈ ਤੇ ਕਈ ਆਤਮਾਵਾਂ ਮੁਕਤ ਹੋ ਜਾਂਦੀਆਂ ਨੇ। ਫਿਰ ਜਦੋਂ ਆਪਾਂ ਸੁਣਿਆ ਤੋਂ ਬਾਅਦ ਮੰਨਿਆ ਦੀ ਅਵਸਥਾ ਜਿਹੜੀ, ਉਹਦੇ ਰਾਹੀਂ ਦਸਮ ਦਵਾਰ ਖੁੱਲ੍ਹਦਾ ਕਿਵੇਂ, ਖੁੱਲ੍ਹਣ ਦੀ ਪ੍ਰਕਿਰਿਆ ਸਮਝਣ ਵਾਸਤੇ ਜਿਹੜਾ ਸਾਨੂੰ ਇਹ ਜਾਣ ਲੈਣਾ ਜਿਹੜਾ ਜ਼ਰੂਰੀ ਹੈ ਵੀ ਦਸਮ ਦਵਾਰ ਹੈਗਾ ਕਹੇ ਜਾ। ਜਿਵੇਂ ਆਪਾਂ ਗੱਲ ਕੀਤੀ ਸੀ ਨਾ, ਨਾਨਕ ਮੁਕਤ ਦੁਆਰਾ ਅਤਿ ਨੀਕਾ ਨਾਨਾ ਹੋਏ ਸੋ ਜਾਏ, ਹਉਮੈ ਮਨ ਸਥੂਲ ਹੈ ਕਿਉ ਕਰ ਵਿੱਚ ਦੇ ਜਾਏ। ਹੁਣ ਜਿਹੜਾ ਮੁਕਤ ਦੁਆਰਾ ਆ ਉਹ ਸੂਖਮ ਆ, ਮਨ ਦਾ ਜਿਹੜਾ ਮਨ ਆ ਸਾਡਾ ਉਹ ਅੱਤ ਦਾ ਸਥੂਲ ਆ। ਜਿਵੇਂ ਇੱਕ ਹਾਥੀ ਨੂੰ ਜਿਹੜਾ ਸੂਈ ਦੇ ਨੱਕੇ ਰਾਹੀਂ ਗੁਜ਼ਰਨਾ ਅਸੰਭਵ ਹੁੰਦਾ, ਐਵੇਂ ਵੀ ਮਨ ਦਾ ਮੁਕਤੀ ਜਿਹੜਾ ਦਰ ਦੁਆਰ ਦੇ ਵਿੱਚ ਪ੍ਰਵੇਸ਼ ਜਾਣਾ ਕਰਨਾ ਅਸੰਭਵ ਹੁੰਦਾ। ਸੋ ਦਸਮ ਦੁਆਰ ਇੱਕ ਉਹ ਕੇਂਦਰ ਹੈ ਜਿੱਥੇ ਪੰਜ ਤੱਤਾਂ ਦੀ ਬਣੀ ਹੋਈ ਕੋਈ ਸ੍ਰਿਸ਼ਟੀ ਨਹੀਂ ਹੈਗੀ। ਉੱਥੇ ਸਿਰਫ ਆਦਿ ਸ਼ਬਦ ਇੱਕ ਓੰਕਾਰ ਦਾ ਨਾਦ ਹੈ, ਬ੍ਰਹਮ ਜੋਤ ਦਾ ਪ੍ਰਕਾਸ਼ ਹੈ।
ਦਸਮ ਦੁਆਰ ਸ੍ਰਿਸ਼ਟੀ ਦਾ ਉਹ ਕੇਂਦਰ ਹੈ ਜਿੱਥੇ ਸਾਰੀ ਸ੍ਰਿਸ਼ਟੀ, ਪਿੰਡ, ਮਨੁੱਖ ਦਾ ਸਰੀਰ, ਮਾਈਕਰੋਕੋਜ਼ਮ ਜਿਹਨੂੰ ਛੋਟਾ ਬ੍ਰਹਿਮੰਡ ਆਪਾਂ ਪਹਿਲਾਂ ਵੀ ਦੱਸਿਆ, ਇਹ ਸਾਰੀ ਸ੍ਰਿਸ਼ਟੀ ਦੇ ਵਿੱਚ ਉਸ ਦੀ ਚੇਤਨਾ ਦਾ ਪਸਾਰ ਹੁੰਦਾ, ਉਹ ਅਵਸਥਾ ਸੁੰਨ ਅਵਸਥਾ। ਇਸ ਸੁੰਨ ਅਸਥਾਨ 'ਚ ਪਹੁੰਚੀ ਹੋਈ ਸੁਰਤ ਬ੍ਰਹਮ ਜੋਤ ਵਿੱਚ ਇੱਕਮਿਕ ਹੋਈ ਸਾਰੀ ਸ੍ਰਿਸ਼ਟੀ ਦਾ ਜਿਹੜਾ ਨਜ਼ਾਰਾ ਦੇਖ ਸਕਦੀ ਆ, ਕਿਉਂਕਿ ਪਿੰਡ ਹੀ ਬ੍ਰਹਿਮੰਡ ਦਾ ਸਰੂਪ, ਸੂਖਮ ਰੂਪ ਆ। ਪਰ ਦਸਮ ਦਵਾਰ ਨੂੰ ਬੱਜਰ ਕਪਾਟ ਨੇ ਬੰਦ ਕੀਤਾ ਹੋਇਆ। ਬੱਜਰ ਕਪਾਟ ਜੜੇ ਜੜ ਜਾਣੈ ਗੁਰ ਸ਼ਬਦੀ ਖੋਲਾਇਂਦਾ। ਬੱਜਰ ਕਪਾਟ ਨੂੰ ਅਨਾਹਦ ਨਾਦ ਦਾ ਰੂਪ ਧਾਰ ਚੁੱਕੇ ਗੁਰ ਸ਼ਬਦ ਰਾਹੀਂ ਹੀ ਖੋਲ੍ਹਿਆ ਜਾ ਸਕਦਾ। ਅਨਾਹਦ ਨਾਦ ਦਾ ਰੂਪ ਕਦੋਂ ਧਾਰਦਾ? ਜਿਵੇਂ ਆਪਾਂ ਦੱਸਿਆ, ਜਦੋਂ ਸ਼ਬਦ ਬਾਰ-ਬਾਰ ਬਾਰ ਜਪਿਆ ਜਾਂਦਾ, ਉਹ ਪਰਾ ਪਸੰਤੀ ਮੱਧਮਾ ਬੈਖਰੀ ਦੇ ਉਲਟ ਹੋ ਕੇ ਬੈਖਰੀ ਮੱਧਮਾ ਪਸੰਤੀ ਤੋਂ ਪਰਿਆ ਪਰਾ ਤੇ ਚਲਿਆ ਜਾਂਦਾ। ਉਦੋਂ ਉਹ ਜਿਹੜਾ ਸ਼ਬਦ ਹੈਗਾ ਗੁਰ ਸ਼ਬਦ ਅਨਾਹਦ ਦਾ ਰੂਪ ਧਾਰ ਜਾਂਦਾ। ਹੁਣ ਦੂਸਰੀ ਗੱਲ ਹੈ, ਹਉਮੈ ਮਨ ਅਸਥੂਲ ਹੈ, ਮਨ ਤੋਂ ਮੈਂਗਲ ਹੋਏ ਰਹਾ। ਬੇਸ਼ੱਕ ਮਨ ਮੂਲ ਜੋਤ ਸਰੂਪ ਦਾ ਹੀ ਇੱਕ ਮੂਲ ਆ, ਪਰ ਇੱਕ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ, ਮਨ ਬੁੱਧ ਚਿੱਤ ਤੇ ਆਹੰ ਆਹੰ ਕਰਕੇ ਆ ਜਿਹੜਾ ਮਨ ਹਉਮੈ ਕਰਕੇ ਕਠੋਰ ਹੋ ਜਾਂਦਾ, ਅਸਥੂਲ ਰੂਪ ਧਾਰਨ ਕਰ ਲੈਂਦਾ। ਜਿਵੇਂ ਬਰਫ਼ ਹੈ ਜਿਹੜੀ ਅਸਥੂਲ ਹੈ, ਪਾਣੀ ਇਹਦਾ ਸੂਖਮ ਰੂਪ ਆ, ਭਾਫ ਇਹਦਾ ਹੋਰ ਵੀ ਸੂਖਮ ਰੂਪ ਆ। ਤਿੰਨ ਹੋ ਗਏ ਨਾ। ਮਨ ਇੱਕ ਪਾਸੇ ਬ੍ਰਹਮ ਵੀ ਆ, ਮਨ ਇੱਕ ਪਾਸੇ ਹਉਮੈ ਵੀ ਆ, ਮਨ ਇੱਕ ਪਾਸੇ ਮਨ ਵੀ ਆ। ਪਾਣੀ ਜਿੰਨਾ ਪਰਮਾਣੂਆਂ ਤੋਂ ਬਣਿਆ ਉਹ ਹੋਰ ਵੀ ਸੂਖਮ ਰੂਪ ਨੇ, ਜਿਵੇਂ ਹਾਈਡਰੋਜਨ ਤੇ ਆਕਸੀਜਨ ਦੇ ਪਰਮਾਣੂ ਤੱਤ। ਵਿਗਿਆਨ ਦੀ ਭਾਸ਼ਾ 'ਚ ਕਹੀਏ ਤਾਂ ਪਰਮਾ ਪਦਾਰਥ ਆ ਜਿਹੜਾ ਮੈਟਰ, ਉਹਦਾ ਜਿਹੜਾ ਅਤਿਅੰਤ ਸੂਖਮ ਰੂਪ ਐਨਰਜੀ ਕਹਿ ਦਿੰਦੇ ਆ, ਸ਼ਕਤੀ, ਫਿਰ ਉਹਦਾ ਅਤਿਅੰਤ ਜਿਹੜਾ ਸਥੂਲ ਰੂਪ ਪਦਾਰਥ ਆ, ਵਾਈਸ ਵਰਸਾ। ਇਸੇ ਕਰਕੇ ਇਹਨੂੰ ਉਲਟੀ ਖੇਡ ਕਿਹਾ। ਮਨ ਦਾ ਜਿਹੜਾ ਅਤਿਅੰਤ ਸੂਖਮ ਰੂਪ ਹੈ ਜੋਤ ਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇਸੇ ਕਰਕੇ ਕਿਹਾ। ਇਹ ਜੋਤ ਬ੍ਰਹਮ ਜੋਤ ਨਾਲ ਅਭਿੰਨ ਵੀ ਹੈਗੀ ਆ, ਜੁੜੀ ਹੋਈ ਵੀ ਆ, ਅਲੱਗ ਨਹੀਂ ਹੋ ਸਕਦੀ। ਮਨ ਦਾ ਅਸਥੂਲ ਰੂਪ ਹਉਮੈ। ਹਉਮੈ ਦਾ ਅਰਥ ਹੈ ਜਿਹੜਾ ਹੱਡੀ ਮਾਸ ਦਾ ਨਾਸਵਾਨ ਸਰੀਰ ਆ ਸਾਡਾ, ਉਹਦੇ ਵਿੱਚ ਵਿਆਪਤ ਹੋਈ ਹੋਈ ਆ ਜਿਹੜੀ ਅਹਮ ਬੁੱਧੀ।
ਜਦੋਂ ਬੰਦੇ ਨੂੰ ਆਪਣੇ ਮੂਲ ਸਰੂਪ ਨੂੰ ਅਗਿਆਨ ਦੀ ਹਨੇਰ ਸ਼ਕਤੀ ਕਾਰਨ ਜਿਹੜਾ ਬੰਦਾ ਭੁੱਲ ਜਾਂਦਾ, ਤਾਂ ਉਹਦਾ ਦਸਮ ਦੁਆਰਾ ਬੰਦ ਹੋ ਜਾਂਦਾ। ਤਦ ਉਹ ਨੌ ਦੇ ਨੌ ਜਿਹੜੇ ਇੰਦਰੀ ਛਿਦਰਾਂ ਰਾਹੀਂ ਪਰਮ ਸੁੱਖ ਦੀ ਜਿਹੜੀ ਖੋਜ ਦੇ ਵਿੱਚ ਲੱਗਿਆ ਰਹਿੰਦਾ। ਸਪਰਸ਼, ਸ਼ਬਦ, ਸਪਰਸ਼, ਰੂਪ, ਰਸ, ਗੰਧ ਸਾਰੇ ਵਿਸ਼ੇ ਵਿਕਾਰਾਂ ਕਰਕੇ ਭਟਕਦਾ ਰਹਿੰਦਾ। ਉਸ ਵੇਲੇ ਜਿਹੜਾ ਮਨ ਸਾਡੇ ਸਾਰੇ ਸਰੀਰ ਵਿੱਚ ਵਿਆਪਤ ਹੋਇਆ ਹੁੰਦਾ, ਆਪਣੇ ਜੋਤ ਸਰੂਪ ਨੂੰ ਭੁੱਲਿਆ ਹੋਇਆ, ਨੌ ਛਿਦਰਾਂ ਰਾਹੀਂ ਮਿਰਤੂ ਲੋਕ ਹੈ ਜਿਹੜਾ ਉਹਦੇ ਨਾਲ ਜੁੜਿਆ ਰਹਿੰਦਾ। ਹੁਣ ਜੇ ਆਪਾਂ ਉਸ ਦਸਮ ਦੁਆਰ ਤੱਕ ਪਹੁੰਚ ਕੇ ਜੀਵਨ ਮੁਕਤ ਹੋਣਾ, ਭੈ ਮੁਕਤ ਹੋਣਾ, ਤੇ ਇਹਦਾ ਆਰੰਭ ਸ਼ਬਦ ਨਾਲ ਕਰਨਾ ਪਊ। ਸ਼ਬਦ ਦੀ ਰੈਪੀਟੇਸ਼ਨ ਨਾਲ ਕੰਪਨ ਪੈਦਾ ਹੁੰਦੇ ਤੇ ਕੰਪਨਾਂ ਨਾਲ ਸੂਖਮ ਮਾਰਗ ਖੁੱਲ੍ਹਦੇ ਆ, ਤੇ ਇਨਸਾਨ ਦੀ ਸੁਰਤ ਪ੍ਰਾਣ ਸ਼ਕਤੀ ਦੁਆਰਾ ਉਸ ਮਹਾਨ ਸ੍ਰਿਸ਼ਟੀ ਨੂੰ ਪੈਦਾ ਕਰਨ ਤੇ ਨਾਸ਼ ਕਰਨ ਵਾਲੀ ਸ਼ਕਤੀ ਨਾਲ ਅਭੇਦ ਹੋ ਜਾਂਦੀ ਹੈ, ਤੇ ਫਿਰ ਉਹਦੀ ਨੌ ਛਿਦਰਾਂ ਵਿੱਚੋਂ ਵੀ ਉਹ ਜਿਹੜੀ ਊਰਜਾ ਵਹਿਣ ਲੱਗ ਜਾਂਦੀ ਆ। ਸੋ ਜੇਕਰ ਤੁਸੀਂ ਵੀ ਇਹਦਾ ਅਭਿਆਸ ਕਰਨਾ ਚਾਹੁੰਦੇ ਹੋ ਤਾਂ ਸ਼ਬਦ ਤੋਂ ਸ਼ੁਰੂ ਕਰੋ। ਇਸ ਸੰਬੰਧੀ ਆਪਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਵਿਸਥਾਰ ਸਹਿਤ ਵੀਡੀਓਜ਼ ਬਣਾਵਾਂਗੇ, ਕਿਉਂਕਿ ਇਹ ਬੜੀ ਅਲੌਕਿਕ ਚੀਜ਼ ਆ। ਅਸੀਂ ਬਹੁਤ ਸੰਸਾਰ ਦੇ ਨਾਲ ਬੜਾ ਜੁੜੇ ਹੋਏ ਆ, ਜੁੜੇ ਰਹੋ। ਸੋ ਨਾਲ ਨਾਲ ਅਧਿਆਤਮਿਕਤਾ ਬਹੁਤ ਜ਼ਰੂਰੀ ਆ। ਜਦੋਂ ਅਸੀਂ ਅੰਦਰ ਦੀ ਸੂਖਮਤਾ ਵੱਲ ਵੱਧਦੇ ਹਾਂ ਨਾ, ਉਦੋਂ ਸਾਨੂੰ ਸਰੀਰ ਦੇ, ਜ਼ਿੰਦਗੀ ਦੇ ਮਨੋਰਥ ਦੀ ਸਮਝ ਪੈਂਦੀ ਆ। ਉਦੋਂ ਤੱਕ ਅਸੀਂ ਭੁੱਲੇ ਭਟਕੇ ਰਹਿੰਦੇ ਹਾਂ ਬਾਹਰਲੀ ਬਾਹਰੀ ਕੰਮਾਂ ਧੰਦਿਆਂ ਦੇ ਵਿੱਚ। ਮਨ ਦਾ ਜਿਹੜਾ ਹਉਮੈ ਰੂਪ ਆ ਉਹ ਉਲਝਾਈ ਰੱਖਦਾ, ਔਰ ਕਈਆਂ ਨੂੰ ਤਾਂ ਇਹ ਚੰਗਾ ਵੀ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਵੀ ਜ਼ਿੰਦਗੀ ਮਿਲੀ ਹੈ ਕਾਹਦੇ ਵਾਸਤੇ, ਕਿੱਥੇ ਭਟਕਣਾ, ਹੈ ਨਾ। ਸੋ ਕਈ ਗੋਬਰ ਗਣੇਸ਼ ਬਣ ਕੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਉਹਨਾਂ ਦਾ ਜੀਵਨ ਮੁਬਾਰਕ। ਸੋ ਜਿਹੜੇ ਆਪਣੇ ਅਧਿਆਤਮਿਕਤਾ ਦੇ ਨਾਲ ਜੁੜਨਾ ਚਾਹੁੰਦੇ ਆ, ਕਿਉਂਕਿ ਬਹੁਤ ਕੁਛ ਪਿਆ, ਬਹੁਤ ਕੁਛ। ਜੇ ਜਿਵੇਂ ਪਾਤਸ਼ਾਹ ਨੇ ਕਿਹਾ ਨਾ, ਸੁਣਿਆ ਜੋਗ ਜੁਗਤ ਤਨ ਭੇਦ, ਤਨ ਦੇ ਬੜੇ ਵੱਡੇ ਭੇਦ ਨੇ। ਜਿੱਡਾ ਵੱਡਾ ਬ੍ਰਹਿਮੰਡ ਆ, ਉੱਡਾ ਵੱਡਾ ਅੰਦਰੋਂ ਇਹ ਸਰੀਰ ਆ। ਸੋ ਨੈਕਸਟ ਟਾਈਮ ਕੋਈ ਹੋਰ ਟੌਪਿਕ ਲੈ ਕੇ ਇਸੇ ਸੰਬੰਧ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗੇ, ਤੇ ਨਾਲ ਨਾਲ ਮੈਂ ਕੋਸ਼ਿਸ਼ ਰੱਖੂੰਗਾ ਕਿ ਤੁਹਾਨੂੰ ਇਹ ਚੀਜ਼ਾਂ ਪ੍ਰੈਕਟੀਕਲੀ ਕਰਕੇ ਦਿਖਾਈਆਂ ਜਾਣ। ਤਦ ਤੱਕ ਤੁਸੀਂ ਥੋੜ੍ਹਾ ਜਿਹਾ ਇੱਕ ਆਡੀਅੰਸ ਜੁੜੇ ਨਾ, ਤਾਂ ਮੈਨੂੰ ਵੀ ਲੱਗੂ ਵੀ ਮੇਰਾ ਜਿਹੜੀਆਂ ਵੀਡੀਓਜ਼ ਮੈਂ ਬਣਾ ਰਿਹਾ, ਮੈਂ ਸਫਲ ਹੋ ਰਿਹਾ ਇਹਦੇ ਵਿੱਚ। ਕਿਉਂਕਿ ਜਦੋਂ ਬਹੁਤ ਥੋੜ੍ਹੇ ਲੋਕ ਇਸ ਚੀਜ਼ ਨੂੰ ਸੁਣਦੇ ਆ, ਚਲੋ ਵੈਸੇ ਆਪਾਂ ਭੀੜ ਇਕੱਠੀ ਕਰਨੀ ਵੀ ਨਹੀਂ, ਭੀੜ ਬਹੁਤੇ, ਜਿਵੇਂ ਮਸਕੀਨ ਜੀ ਕਹਿੰਦੇ ਹੁੰਦੇ ਸੀ, ਭੀੜ ਦੇ ਵਿੱਚ ਬਹੁਤੇ ਚੰਗੇ ਲੋਕ ਨਹੀਂ ਹੁੰਦੇ।
ਤੇ ਕੋਸ਼ਿਸ਼ ਇਹੀ ਹੈ ਕਿ ਇਹ ਚੀਜ਼ਾਂ ਦੇ ਵੱਲ ਲੋਕ ਵਧਣ ਤੇ ਇਹ ਜਿਹੜਾ ਮਨੁੱਖਾ ਜਨਮ ਇਹਨੇ ਵਾਰ-ਵਾਰ ਨਹੀਂ ਮਿਲਣਾ, ਇੱਕ ਵਾਰ ਹੀ ਹੋ ਗਿਆ ਤੇ ਫਿਰ ਮੁੜ ਕੇ ਕਦੇ ਨਹੀਂ। ਸੋ ਜੁੜੇ ਰਹੋ Sindh Studios ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।